ਮੋਹਾਲੀ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਮੋਹਾਲੀ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਦਾ ਇਨਕਾਊਂਟਰ ਕੀਤਾ ਗਿਆ, ਜੋ ਪਹਿਲਾਂ ਡੇਰਾਬੱਸੀ ਦੇ ਹਲਕੇ 'ਚ ਫਰੌਤੀਆਂ ਮੰਗ ਰਿਹਾ ਸੀ ਤੇ ਹੁਣ ਮੋਹਾਲੀ ਦੇ ਵਿੱਚ ਵੀ ਫਰੌਤੀ ਮੰਗੀ ਸੀ, ਪਰ ਪੁਲਿਸ ਦੇ ਵੱਲੋਂ ਜਦੋਂ ਇਸ ਨੂੰ ਕਾਬੂ ਕਰਕੇ ਹਥਿਆਰਾਂ ਦੀ ਰਿਕਵਰੀ ਦੇ ਲਈ ਮੋਹਾਲੀ ਲਿਆਂਦਾ ਗਿਆ ਤਾਂ ਇਸ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਦੇ ਪੈਰ ਦੇ ਵਿੱਚ ਗੋਲੀ ਮਾਰੀ ਤਾਂ ਇਹ ਜ਼ਖਮੀ ਹੋ ਗਿਆ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਆਖਰ ਕੌਣ ਬਦਮਾਸ਼ ਆ, ਕਿਹੜੇ ਗੈਂਗ ਦੇ ਨਾਲ ਸੰਬੰਧ ਰੱਖਦਾ, ਕਿਸ ਤਰੀਕੇ ਦੇ ਨਾਲ ਕਾਮਯਾਬੀ ਮਿਲੀ, ਕਿਹੜੇ-ਕਿਹੜੇ ਇਸ ਦੇ ਉੱਤੇ ਮਾਮਲੇ ਦਰਜ ਨੇ, ਪੂਰੀ ਗੱਲਬਾਤ ਤੁਹਾਨੂੰ ਐਸਐਸਪੀ ਮੋਹਾਲੀ ਦੀਪਕ ਪਾਰਿਕ ਦੀ ਜ਼ੁਬਾਨੀ ਸੁਣਾਉਣੇ।
है जिसका नाम है मलकियत एलियास मैक्सी। तो इसने पैचे पहले भी इसके ऊपर फिरौती वगैरह के पर्चे जो हैं वो दर्ज हैं। आज सुबह जब हमारे यहाँ मोहाली में भी इसने पीछे फिरौती की मांग करी थी, जिसके संबंध में हमारे यहाँ पे एक एफ I R दर्ज थी। आज सुबह जब हमारी टीम इसको रिकवरी के लिए लेके आई, उस समय इसने पुलिस टीम पर फायर किया और अपनी आत्मरक्षा में जब पुलिस टीम ने बचाव में फायरिंग करी तो इसके पैर में गोली लगी है, ये ज़ख्मी हो गया, इसे अस्पताल में दाखिल करा दिया है। किसी भी तरीके का क्रिमिनल हो, चाहे वो अकेला हो, चाहे किसी गैंग से जुड़ा हो, उसके खिलाफ सख्त से सख्त कार्रवाई करने के लिए हम वचनबद्ध हैं और पंजाब पुलिस आश्वासन देती है।
तो आज आपने एनकाउंटर किया डेराबस्सी एरिया में, उसके बारे में थोड़ी जानकारी देंगे जी।
आ, यहाँ पर एक आपराधिक किस्म का व्यक्ति है जिसका नाम है मलकियत एलियास मैक्सी। तो इसने पैचे पहले भी इसके ऊपर फिरौती वगैरह के पर्चे जो हैं वो दर्ज हैं। आज सुबह जब हमारे यहाँ मोहाली में भी इसने पीछे फिरौती की मांग करी थी, जिसके संबंध में हमारे यहाँ पे एक एफ I R दर्ज थी। आज सुबह जब हमारी टीम इसको रिकवरी के लिए लेके आई, उस समय इसने पुलिस टीम पर फायर किया और अपनी आत्मरक्षा में जब पुलिस टीम ने बचाव में फायरिंग करी तो इसके पैर में गोली लगी है, ये ज़ख्मी हो गया, इसे अस्पताल में दाखिल करा दिया है। किसी भी तरीके का क्रिमिनल हो, चाहे वो अकेला हो, चाहे किसी गैंग से जुड़ा हो, उसके खिलाफ सख्त से सख्त कार्रवाई करने के लिए हम वचनबद्ध हैं और पंजाब पुलिस आश्वासन।
ਤਾਂ ਤੁਸੀਂ ਸੁਣਿਆ, ਐਸਐਸਪੀ ਮੋਹਾਲੀ ਦੀਪਕ ਪਾਰਕ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਨਾਲ ਹੀ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਕੋਈ ਵੀ ਕ੍ਰਿਮੀਨਲ ਆ, ਕੋਈ ਵੀ ਅਜਿਹੀ ਐਕਟੀਵਿਟੀ ਕਰਦਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਪੰਜਾਬ ਪੁਲਿਸ ਦੀ ਜੇਕਰ ਗੱਲ ਕੀਤੀ ਜਾਵੇ, ਲਗਾਤਾਰ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ, ਭਾਵੇਂ ਕਿ ਜੋ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਐਕਸ਼ਨ ਜਾਂ ਫਿਰ ਕੋਈ ਕ੍ਰਿਮੀਨਲ ਹੈ ਉਹਨਾਂ ਦੇ ਖਿਲਾਫ ਐਕਸ਼ਨ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੂਰੇ ਪੰਜਾਬ ਦੇ ਐਸਐਸਪੀ, ਕਮਿਸ਼ਨਰ, ਡੀਐਸਪੀਸ ਦੇ ਨਾਲ ਮੁਲਾਕਾਤ ਹੁੰਦੀ ਹੈ, ਇੱਕ ਮੀਟਿੰਗ ਹੁੰਦੀ ਆ, ਹਾਈ ਲੈਵਲ ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਜਿਹੜਾ ਆ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ। ਨਸ਼ਾ ਤਸਕਰ ਖਾਸ ਕਰਕੇ ਨਸ਼ਾ ਪੰਜਾਬ 'ਚ ਕਹਿੰਦੇ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹੀ ਨਾਅਰਾ ਦਿੱਤਾ ਗਿਆ। ਤਾਂ ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਉਹ ਢਹਿ ਢੇਰੀ ਕੀਤੇ ਜਾ ਰਹੇ ਨੇ, ਕਿਉਂਕਿ ਨਸ਼ੇ ਦੇ ਨਾਲ ਨਸ਼ਾ ਵੇਚ-ਵੇਚ ਕੇ ਇੱਕ ਤਾਂ ਕਈਆਂ ਮਾਵਾਂ ਦੇ ਪੁੱਤ ਜਿਹੜੇ ਉਹ ਬਰਬਾਦ ਕਰਤੇ ਨਸ਼ੇ ਦੇ ਕਰਕੇ, ਉਹਨਾਂ ਦੀ ਕੁੱਖਾਂ ਸੁੰਨੀਆਂ ਕਰਤੀਆਂ। ਦੂਜਾ ਆਪਣੇ ਜਿਹੜੇ ਘਰ ਬਣਾ ਲਏ ਜਾਂਦੇ ਨੇ ਗੈਰ ਕਾਨੂੰਨੀ ਜਿਹੜੇ ਪੈਸੇ ਦੇ ਨਾਲ। ਤਾਂ ਇਸ ਤਰੀਕੇ ਨਾਲ ਜਿਹੜਾ ਨੇ ਇਹ ਨਸ਼ਾ ਤਸਕਰਾਂ ਨੇ ਘਰ ਬਣਾਏ ਨੇ, ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਨੇ ਐਨਡੀਪੀਐਸ ਦੇ, ਤਾਂ ਜਿਹੜੇ ਨਸ਼ਾ ਤਸਕਰੀ ਕਰਦੇ ਨੇ ਤਾਂ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਪਟਿਆਲਾ ਦੇ ਵਿੱਚ ਐਕਸ਼ਨ ਦੇਖਣ ਨੂੰ ਮਿਲਿਆ, ਰੋਪੜ ਦੇ ਵਿੱਚ, ਲੁਧਿਆਣਾ ਦੇ ਵਿੱਚ ਘਰ ਢਾਏ ਗਏ ਨਸ਼ਾ ਤਸਕਰ ਦੇ। ਤਾਂ ਇਸ ਤਰੀਕੇ ਨਾਲ ਹੁਣ ਪੰਜਾਬ ਦੀ ਸਰਕਾਰ ਜਿਹੜੀ ਆ ਰਹਿੰਦੇ ਡੇਢ ਦੋ ਸਾਲਾਂ ਦੇ ਵਿੱਚ ਐਕਸ਼ਨ ਦੇ ਵਿੱਚ ਨਜ਼ਰ ਜ਼ਰੂਰ ਆਵੇਗੀ, ਕਿਉਂਕਿ ਪੰਜਾਬ ਸਰਕਾਰ ਇਸੇ ਗੱਲ ਨੂੰ ਲੈ ਕੇ ਜਿਹੜੀ ਪੰਜਾਬ ਦੇ ਵਿੱਚ ਆਈ ਸੀ, ਬਦਲਾਅ ਦੀ ਨੀਤੀ ਲੈ ਕੇ ਆਈ ਸੀ ਕਿ ਪੰਜਾਬ ਦੇ ਵਿੱਚ ਬਦਲਾਅ ਕਰਨਾ, ਤਾਂ ਪੰਜਾਬ ਦੇ ਲੋਕ ਕਹਿ ਰਹੇ ਸੀ ਬਦਲਾਅ ਹੋਇਆ ਕਿਹੜਾ? ਤਾਂ ਬਦਲਾਅ ਜ਼ਰੂਰ ਹੁਣ ਦੇਖਣ ਨੂੰ ਮਿਲ ਸਕਦਾ ਕਿ ਉਹ ਜਿਸ ਤਰੀਕੇ ਨਾਲ ਨਸ਼ੇ ਦਾ ਖਾਤਮਾ ਕਰਨਾ, ਭ੍ਰਿਸ਼ਟਾਚਾਰ ਤੇ ਨੱਥ ਪਾਉਣੀ ਆ, ਦੂਜੇ ਪਾਸੇ ਜੋ ਕ੍ਰਾਈਮ ਆ, ਜੋ ਕਾਨੂੰਨ ਵਿਵਸਥਾ ਦੇ ਉੱਤੇ ਲਗਾਤਾਰ ਸਵਾਲ ਉੱਠ ਰਹੇ ਸੀ, ਕਾਨੂੰਨ ਵਿਵਸਥਾ ਦੇ ਸਵਾਲਾਂ ਦੇ ਜਵਾਬ ਦਿੱਤੇ ਜਾ ਰਹੇ ਨੇ ਪੰਜਾਬ ਪੁਲਿਸ ਦੇ ਵੱਲੋਂ ਇਹ ਅਜਿਹੇ ਸ਼ਰਾਰਤੀ ਅਨਸਰਾਂ ਦੇ, ਅਜਿਹੇ ਬਦਮਾਸ਼ਾਂ ਦੇ ਐਨਕਾਊਂਟਰ ਕਰਕੇ। ਨਸ਼ੇ ਦੇ ਖਾਤਮੇ ਲਈ ਦਿਨ ਰਾਤ ਇੱਕ ਕਰ ਰਹੀ ਆ ਪੰਜਾਬ ਦੀ ਪੁਲਿਸ। ਤਾਂ ਮੋਹਾਲੀ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਆ। ਹੁਣ ਇਸ ਦਾ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਰ ਹੋਰ ਕਿਹੜੀ ਕਿਹੜੀ ਐਕਟੀਵਿਟੀ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਸੀ ਇਹ, ਕਿਹੜੇ ਕਿਹੜੀ ਸਾਜ਼ਿਸ਼ਾਂ ਰਚ ਰਹੇ ਸੀ, ਹੋਰ ਇਸ ਦੇ ਨਾਲ ਕਿਹੜੇ ਕਿਹੜੇ ਜਿਹੜੇ ਵਿਅਕਤੀ ਜੁੜੇ ਹੋਏ ਨੇ, ਕਿੱਥੇ ਇਸ ਦੇ ਤਾਰ ਜੁੜੇ ਹੋਏ ਨੇ, ਕਿਹੜੇ ਕਿਹੜੇ ਪਹਿਲਾਂ ਇਹ ਜਿਹੜੀਆਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਚੁੱਕਿਆ। ਪੂਰੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕੀਤੀ ਜਾਵੇਗੀ। ਪੁਲਿਸ ਲਗਾਤਾਰ ਇਸ ਦੇ ਕੋਲੋਂ ਪੁੱਛਗਿੱਛ ਕਰਨ ਦੇ ਵਿੱਚ ਜੁਟੀ।